ਪੰਜਾਬ ਜਾਂ ਬਈਆ ਰਾਜ, ਹੁਣ ਤੁਸੀਂ ਦੱਸੋ ਵੀ ਕੀ ਆ? ਆ ਹੈਰਾਨੀ ਦੀ ਗੱਲ ਆ ਵੀ ਪੰਜਾਬ ਦੀ ਧਰਤੀ ਤੇ ਆ ਕੇ ਰੈਲੀਆਂ ਕੱਢਣੀਆਂ, ਧਰਨੇ, ਨਾਅਰੇ ਮਾਰਨੇ ਸ਼ੁਰੂ ਕਰਤੇ। ਹਾਂ, ਨਾਅਰੇ ਮਾਰ ਰਹੇ ਪੰਜਾਬ ਸਰਕਾਰ ਮੁਰਦਾਬਾਦ। ਤੇ ਸਾਡੀ ਇੱਥੋਂ ਦੀ ਸਰਕਾਰ ਏਡੀ ਕੁ ਅੰਨ੍ਹੀ, ਏਡੀ ਕੁ ਬੋਲੀ ਹੋ ਗਈ ਆ ਵੀ ਸੁੱਤੇ ਪਏ ਆ। ਹਿਮਾਚਲ ਦੇ ਵਿੱਚ ਕਾਨੂੰਨ ਬਣਿਆ ਵੀ ਉੱਥੇ ਕੋਈ ਗੈਰ ਪ੍ਰਵਾਸੀ ਆ ਕੇ ਜ਼ਮੀਨ ਨਹੀਂ ਖਰੀਦ ਸਕਦਾ। ਉੱਤਰਾਖੰਡ ਦੇ ਵਿੱਚ ਕਾਨੂੰਨ ਬਣਿਆ। ਤੇ ਜਦੋਂ ਕੋਈ ਮੇਰੇ ਵਰਗਾ ਭਈਆਂ ਦੇ ਖਿਲਾਫ ਬੋਲ ਪੈਂਦਾ ਏ ਤੇ ਉਦੋਂ ਸਾਡੇ ਆਪਣਿਆਂ ਦੀ ਹਮਦਰਦੀ ਜਾਗ ਪੈਂਦੀ ਇਹਨਾਂ ਪ੍ਰਤੀ ਵੀ ਜੀ ਗਰੀਬ ਆ, ਆਪਦੀ ਕਿਰਤ ਕਰਨ ਆਏ ਆ। ਉਹ ਬੰਦਾ ਪੁੱਛੇ, ਤੁਹਾਡੇ ਜਵਾਕ ਵੀ ਕਿਰਤ ਕਰਨ ਗਏ ਆ ਕੈਨੇਡਾ, ਅਮਰੀਕਾ, ਉਹਨਾਂ ਦਾ ਪ੍ਰੂਫ ਆ, ਉਹਨਾਂ ਦਾ ਸਾਰਾ ਕੁਝ ਸਰਕਾਰ ਨੂੰ ਪਤਾ ਵੀ ਪਿਛੋਕੜ ਕੀ ਆ, ਕਿੱਥੋਂ ਆਏ ਕਿੱਥੋਂ ਨਹੀਂ, ਉੱਥੇ ਕੋਈ ਵਾਰਦਾਤ ਕਰਕੇ ਭੱਜ ਨਹੀਂ ਸਕਦੇ। ਵੀ ਇਹਨਾਂ ਲਈ ਕੋਈ ਕਾਨੂੰਨ ਨਹੀਂ ਬਣ ਸਕਦਾ ਵੀ ਆਹ ਤੁਹਾਡੀਆਂ ਸ਼ਰਤਾਂ ਇਹ ਤੁਸੀਂ ਪੂਰੀਆਂ ਕਰਕੇ ਆਉਣੀਆਂ ਨੇ। ਤੇ ਜਿਹੜੇ ਪੰਜਾਬੀਆਂ ਦੀਆਂ ਅਜੇ ਤੱਕ ਅੱਖਾਂ ਨਹੀਂ ਨਾ ਖੁੱਲ੍ਹ ਰਹੀਆਂ, ਭਈਆਂ ਲਈ ਹਮਦਰਦੀ ਆ, ਉਹ ਦਿੱਲੀ ਦੀ ਨਸਲਕੁਸ਼ੀ ਵੇਖਿਓ ਕਿਤੇ ਪੜ੍ਹ ਕੇ। ਇਹਨਾਂ ਰੇਹੜੀਆਂ ਵਾਲਿਆਂ ਨੇ ਘਰਾਂ 'ਚ ਵੜ ਕੇ ਤੁਹਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ। ਤੇ ਜਦੋਂ ਕਿਤੇ ਸਿੱਖਾਂ ਤੇ ਫਿਰ ਮਾਰ ਪਈ, ਜਦੋਂ ਕਿਤੇ ਸਿੱਖ ਜਿਹੜੇ ਸਰਕਾਰ ਨੂੰ ਰੜਕਦੇ ਆ, ਜਦੋਂ ਹਿੰਦੁਸਤਾਨ ਨੇ ਫਿਰ ਨਸਲਕੁਸ਼ੀ ਕਰਨੀ ਹੋਈ ਨਾ, ਇਹਨਾਂ ਭਈਆਂ ਨੇ ਹੀ ਤੁਹਾਡੀਆਂ ਇੱਜ਼ਤਾਂ ਲੁੱਟਣੀਆਂ, ਇਹਨਾਂ ਭਈਆਂ ਨੇ ਹੀ ਤੁਹਾਡੇ ਘਰ ਬਰਬਾਦ ਕਰਨੇ ਆ, ਭਈਆਂ ਨੇ ਹੀ ਤੁਹਾਡੇ ਢਿੱਡਾਂ ਵਿੱਚ ਦੀ ਛੁਰੀਆਂ ਲੰਘਾਉਣੀਆਂ, ਇਹ ਤੁਸੀਂ ਯਾਦ ਰੱਖ ਲਿਓ।